Yograj Singh ਨੇ ਸਾਨੂੰ ਵੀ, ਗੰਢੂਆਂ ਵਾਲੇ ਸੰਤ ਬਾਬਾ ਜੀ ਸੀ, ਉਹਨਾਂ ਨੂੰ ਵੀ ਬਹੁਤ ਗਾਲਾਂ ਗੂਲਾਂ ਵੀ ਕੱਢੀਆਂ। ਬੀਬੀ ਨੂੰ ਵੀ ਵਿਚਾਰੀ ਨੂੰ, ਕੋਈ ਮਾਂ ਚਾਹੁੰਦੀ ਹੈ ਵੀ ਉਹਦਾ ਪੁੱਤ ਬਿਮਾਰ ਹੋਵੇ ਜਾਂ ਕੁਛ ਹੋਵੇ? ਤੇ ਮੈਂ ਐਂ ਨਹੀਂ ਕਰ ਦੂੰ, ਜੇ ਤੇਰਾ ਪੁੱਤ ਹੀ ਨਹੀਂ ਰਹੂਗਾ ਤੂੰ ਕੀ ਕਰੇਂਗਾ, ਫਿਰ ਕੀ ਕਰਨਾ? ਜਦ ਸਾਡੇ ਗੋਲੀ ਵੀ ਮਾਰਦੇ ਤਾਂ ਕਿਆ ਫਰਕ ਪੈਂਦਾ? ਤੇ ਉਹ ਅਸੀਂ ਕੁਛ ਨਹੀਂ ਕਿਹਾ। ਬਾ ਫਿਰ ਚਲੋ, ਫਿਰ ਅਮਰੀਕਾ ਚਲੇ ਗਿਆ। ਰਾਤ ਨੂੰ 12:30 ਵਜੇ ਟੈਲੀਫੋਨ ਆਇਆ, ਉੱਥੇ ਦਾ ਦਿਨ ਸੀ। ਉਹ ਕਹਿੰਦੀ ਵੀ ਵੀਰ, ਵੀ ਯੁਵਰਾਜ ਦੀ ਹਾਲਤ ਬਹੁਤ ਖਰਾਬ ਹੈ, ਉਲਟੀਆਂ ਕਰਦਾ, ਉਹ ਕਰਦਾ। ਤੇ ਮੈਂ ਅੰਦਰ ਆਇਆ, ਮੈਂ ਰੋਣ ਲੱਗ ਗਿਆ। ਮੈਨੂੰ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਮਹਾਰਾਜ ਆਪਣਾ ਯੁਵਰਾਜ ਚੱਲਿਆ, ਕੈਂਸਰ ਹੈ। ਉਹ ਭਾਈ ਕਿੱਥੇ ਚੱਲਿਆ, ਆਪੇ ਠੀਕ ਹੋ ਕੇ ਆ ਜਾਣਾ, ਉਹਨੇ ਆਪੇ ਖੇਲਣ ਲੱਗ ਜਾਣਾ ਆ ਕੇ। ਹਾਂਜੀ, ਫਿਰ ਠੀਕ ਹੋ ਗਿਆ, ਇੰਡੀਆ ਆ ਗਿਆ, ਖੇਲਣ ਲੱਗਿਆ, ਵਰਲਡ ਕੱਪ ਜਿੱਤਿਆ। ਤੇ ਜਿਹੜਾ ਮੈਂ ਉਹਨੂੰ ਦਿੱਤਾ ਸੀ ਵਚਨ, ਉਹ ਹੈ ਜੋ ਹੈ, ਉਹ ਚਲੇ ਗਿਆ। ਅਸੀਂ ਤਾਂ ਉਹਨਾਂ ਨੂੰ ਉੱਦਾਂ ਹੀ, ਸਾਡੇ ਬੱਚੇ ਆ, ਉਹ ਮਾਂ ਦਾ ਪੁੱਤ।
ਪਰ ਯੁਵਰਾਜ ਹੋਰੀ ਆਉਣਾ ਕਿਉਂ ਛੱਡ ਗਏ ਇੱਥੇ? ਪਹਿਲਾਂ ਇੱਕ ਸਮੇਂ ਬੜੀ ਸਿਫਤ ਕਰਦੇ ਸੀ।
ਉਹਨਾਂ ਨੂੰ ਪਤਾ ਹੋਣਾ ਹੈ, ਸਾਨੂੰ ਤਾਂ ਪਤਾ ਨਹੀਂ। ਉਹ ਆ ਜਾਣ ਜੀ ਆਇਆਂ ਨੂੰ, ਅਸੀਂ ਤਾਂ ਅੱਜੇ ਕਹਿੰਦੇ ਹਾਂ, ਨਹੀਂ ਆਉਂਦੇ ਤਾਂ ਵੀ ਜੇ ਉਹਨਾਂ ਦੀ ਮਰਜ਼ੀ।
ਹਾਲਾਂਕਿ ਉਸ ਵੇਲੇ ਬੜਾ ਚਰਚਾ ਜਾਂ ਇੱਕ ਬਹਿਸ ਦਾ ਵਿਸ਼ਾ ਬਣਿਆ, ਕਹਿੰਦੇ ਕਿ ਦਵਾਈਆਂ ਨਾਲ ਠੀਕ ਹੁੰਦੇ ਆ, ਕੀਮੋ ਹੁੰਦੀ ਹੈ ਉਸ ਦੇ ਨਾਲ ਠੀਕ ਹੁੰਦੇ ਆ, ਇੱਦਾਂ ਥੋੜ੍ਹੀ ਡੇਰੇ ਜਾ ਕੇ ਠੀਕ ਹੋ ਸਕਦੇ। ਯੋਗਰਾਜ ਨੇ ਬੜੇ ਸਵਾਲ ਚੁੱਕੇ ਸੀ ਉਹਨਾਂ ਦੇ ਪਿਤਾ ਨੇ ਕਿ ਇਹ ਨਹੀਂ, ਇਹ ਕਿਉਂ ਡੇਰੇ ਵਾਲੇ ਪਾਸੇ, ਜਿਹੜੀ ਉਹਨਾਂ ਦੀ ਮਦਰ ਹੈ ਉਹ ਕਿਉਂ ਇੱਧਰ ਤੁਰੀ ਹੋਈ ਹੈ, ਇਹ ਤਾਂ ਦਵਾਈਆਂ ਚੱਲਣੀਆਂ, ਮੁੰਡਾ ਮਾਰ ਦੇਣਾ, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ ਸੀ।
ਹਾਂ, ਇੱਕ ਹੁਣ ਗੱਲ ਦੱਸਾਂ ਫਿਰ। ਇੱਕ ਸਾਡੇ ਬਾਲੀਆ ਸਾਹਿਬ ਹੁੰਦੇ ਸੀਗੇ ਪੰਜਾਬੀ ਯੂਨੀਵਰਸਿਟੀ 'ਚ, ਜਰਨਲਿਜ਼ਮ ਦੇ ਡਾਇਰੈਕਟਰ, ਤੁਸੀਂ ਸੁਣਿਆ ਹੋਣਾ, ਹਰਜਿੰਦਰ ਸਿੰਘ ਬਾਲੀਆ ਸ਼ਾਇਦ ਉਹਨਾਂ ਦਾ ਨਾਮ।
ਹਾਂਜੀ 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 ਹਾਂਜੀ।
ਉਹ ਸਾਡੇ ਉਹਨਾਂ ਦੇ ਕਾਲਜ ਦੀ ਇਨਸਪੈਕਸ਼ਨ ਕਰਨ ਆਉਣਾ ਸੀ। ਸਾਡੀ ਮੈਡਮ ਕਹਿੰਦੀ ਵੀ ਅਜੇ ਨਾ ਆਇਓ ਜੀ, 2 ਮਹੀਨੇ ਤੋਂ ਬਾਅਦ ਆਇਓ। ਉਹਨਾਂ ਨੂੰ ਬੜਾ ਗੁੱਸਾ ਵੀ ਚੰਗੇ ਅਸੀਂ ਇਨਸਪੈਕਸ਼ਨ ਅਸੀਂ ਕਰਨੀ, ਇਹ ਕੌਣ ਹੁੰਦੀ ਹੈ? ਚੱਲ ਉਹ BC ਸਾਹਿਬ ਸੀਗੇ, ਜਸਪਾਲ ਸਿੰਘ ਸੀਗੇ ਸ਼ਾਇਦ ਉਹਨਾਂ ਦਾ ਨਾਂ, ਉਹ ਸੀਗੇ। ਉਹ ਕਹਿੰਦੇ ਕੋਈ ਨਾ ਵੀ ਚੱਲ ਫਿਰ ਹਟ ਕੇ 1 ਮਹੀਨੇ ਬਾਅਦ ਆ ਗਏ ਤੇ ਉਹਨਾਂ ਨੇ ਕਰਿਆ, ਦੇਖਿਆ। ਸਾਡੇ ਸੁਖਦੇਵ ਸਿੰਘ DIG ਸੀਗੇ, ਉਹ ਸਾਡੇ ਡਾਇਰੈਕਟਰ ਸੀਗੇ, ਵਾਇਰਲੈਸ ਦੇ ਸੀਗੇ, ਉਹ ਮੈਨੇਜਰ ਸੀਗੇ ਕਾਲਜ ਦੇ। ਉਹਨਾਂ ਨੂੰ 26 ਗੋਲਡ ਮੈਡਲ ਮਿਲੇ ਸੀ ਇੰਡੀਆ 'ਚ ਵਾਇਰਲੈਸ 'ਚ, ਇੰਨੇ ਇੰਟੈਲੀਜੈਂਟ ਐਕਸਟਰਾਆਰਡੀਨਰੀ ਸੀਗੇ। ਤੇ ਉਹ ਸੀਗੇ, ਉਹ ਲੈ ਕੇ ਆ ਗਏ ਬਾਲੀਆ ਸਾਹਿਬ ਨੂੰ। ਬਾਬਾ ਜੀ ਕਹਿੰਦੇ, ਇਹ ਕਹਿੰਦਾ ਮੈਂ ਕਿਹਾ ਵੀ ਇਹ ਸਾਧ ਜਿਹੜੇ ਕਹਿੰਦੇ, ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਇਹ ਸਾਧ ਐਂ ਕਰਦੇ ਆ,
ਨਹੀਂ, ਇਹ ਯੋਗਰਾਜ ਨੇ ਕਿਹਾ ਸੀ ਕਿ ਮਤਲਬ ਉਹਨਾਂ ਨੇ।
ਯੋਗਰਾਜ ਨੇ ਤਾਂ ਕਿਹਾ, ਬਾਲੀਆ ਸਾਹਿਬ ਦੇ ਵੀ ਹਰਜਿੰਦਰ ਸਿੰਘ ਦੇ ਮਨ 'ਚ ਆਇਆ।